ਉਹ ਵੀ ਲਿਆ ਲਿਆ ਕੇ ਸਾਨੂੰ ਸੋਨਾ ਵਾਪਸ ਕਰੀ ਜਾ ਰਿਹਾ ਜੀ, ਆਹ ਲਓ ਜੀ ਸੋਨਾ ਸਾਡਾ ਵੇਚ ਦਿਓ ਜੀ ਤੇ ਆਪਣਾ ਅਸੀਂ ਸਸਤੇ ਭਾਅ ਨੂੰ ਦੁਬਾਰਾ ਹੋਰ ਬਣਾ ਲਾਂਗੇ। ਰਿਪੋਰਟ ਚੱਲਦਾ ਪਿਆ ਵਾ ਕਿ ਹਾਂ ਨਿਊਜ਼ 'ਚ ਵੀ ਆ ਗਿਆ, ਬਟ ਕੁਛ ਨਹੀਂ ਇੱਦਾਂ ਦਾ ਹੋਣਾ। ਕਹਿੰਦੇ ਨਾ 80,000 ਰੁਪਏ ਗੋਲਡ ਆ ਜੀ, ਘਟ ਗਿਆ ਥੱਲੇ, 7-8 ਹਜ਼ਾਰ ਥੱਲੇ ਆ ਗਿਆ। ਇਹ ਨਹੀਂ ਪਤਾ ਤੁਹਾਨੂੰ 1.5-1.5 ਲੱਖ ਰੁਪਏ 'ਚ ਲੈਣਾ ਪੈਣਾ ਸੋਨਾ। ਮੈਟਲ ਹੈ, ਇੱਦਾਂ ਸਸਤਾ ਨਹੀਂ ਹੋ ਸਕਦਾ। ਤੁਸੀਂ ਪੈਨਿਕ ਨਾ ਹੋ, ਬਾਹਰੋਂ ਤੁਹਾਨੂੰ ਇੱਕੋ ਗੱਲ ਸਮਝਾ ਰਹੇ ਹਾਂ। ਸਾਰੇ ਮੇਨ ਮੇਨ ਅਮਰੀਕਾ ਕੋਈ ਬੱਚਾ ਤਾਂ ਹੈ ਨਹੀਂ ਜਾਂ ਕੋਈ ਛੋਟਾ ਮੋਟਾ ਦੇਸ਼ ਤਾਂ ਹੈ ਨਹੀਂ ਜੋ ਆਪਣਾ ਸਾਰਾ ਕੁਝ ਤੁਹਾਨੂੰ ਪਹਿਲੇ ਦੱਸੀ ਜਾ ਰਿਹਾ। ਸਾਰਾ ਜਿਹੜਾ ਵੀ ਦੇਸ਼ ਆਪਣੇ ਦੇਸ਼ 'ਚ ਸੋਨਾ ਨਾ, ਉਹ ਸਾਰਾ ਬਾਹਰ ਨਿਕਲਵਾ ਰਹੇ ਆ। ਠੀਕ ਹੈ ਜੀ, ਬਾਹਰ ਇਹੀ ਜਿਹੜਾ ਤੁਹਾਨੂੰ 80-80 ਹਜ਼ਾਰ ਨੂੰ ਸਾਰਾ ਤੁਹਾਡਾ ਦੇਸ਼ 'ਚ ਖਤਮ ਹੋ ਜਾਣਾ, ਕਿਉਂਕਿ ਸੋਨਾ ਹੀ ਫਿਰ ਅਮਰੀਕਾ ਕੋਲ ਰਹਿਣਾ, ਇੰਡੀਆ ਕੋਲ ਸੋਨਾ ਹੀ ਨਹੀਂ ਬਚਣਾ। ਉਹ ਸਾਰਾ ਬਾਹਰ ਨਿਕਲਵਾ ਰਹੇ ਕਿ ਹਰ ਘਰੋਂ ਨਿਕਲੇ, ਕਿਉਂਕਿ ਲੇਡੀ ਜੈਂਟਸ ਕੋਲ ਬਹੁਤ ਸੋਨੇ ਨੇ, ਪੁਰਾਣੇ ਇਕੱਠੇ ਕੀਤੇ ਹੋਏ ਨੇ। ਸੋਨਾ ਲੈ ਰਹੇ ਹਾਂ ਅਸੀਂ ਵੀ, ਅੱਗੇ ਬਾਇਰਾਂ ਨੂੰ ਵੇਚੀ ਜਾ ਰਹੇ ਹਾਂ, ਕਿਉਂਕਿ ਸਾਨੂੰ ਵੀ ਨਹੀਂ ਪਤਾ ਕੀ ਪਤਾ ਹਜ਼ਾਰ ਦੇ ਥੱਲੇ ਹੋ ਜੇ। ਤਾਂ ਉਹਦਾ ਮਤਲਬ ਜਿਵੇਂ ਗੋਲਡ ਆ, ਉਹ ਨੀਚੇ ਮਾਰਕੀਟ ਤੋਂ ਬੱਟਾ ਵਿਕਦਾ, ਜਿਵੇਂ ਅਸੀਂ ਅੱਗੇ ਹੋਲਸੇਲਰ ਨਾਲ ਵੇਚਣਾ, ਉਹਦਾ ਬੱਟਾ ਹੁੰਦਾ। ਉਹ ਅੱਗੇ ਮੰਨ ਕੇ ਲਓ 500 700 ਬੱਟਾ ਹੁੰਦਾ ਸੀ, ਹੁਣ ਉਹ 15 2-2 3-3 ਹਜ਼ਾਰ ਰੁਪਏ ਬੱਟਾ ਵਾ। ਤੁਸੀਂ ਸੋਨਾ ਨਾ ਵੇਚੋ, ਇਹਨੂੰ ਆਪਣਾ ਸੰਭਾਲ ਕੇ ਰੱਖੋ, ਇਹ ਤੁਹਾਡੇ ਅੱਗੇ ਫਿਊਚਰ 'ਚ ਕੰਮ ਆਣਾ। ਅਸੀਂ ਨਾ ਵੇਚ ਕੇ 2 ਮਹੀਨੇ ਦੁਕਾਨ ਬੰਦ ਕਰ ਦਾਂਗੇ ਕਿ 2 ਮਹੀਨੇ ਦੁਕਾਨ ਬੰਦ ਕਰ ਦਿੰਦੇ, ਸੋਨਾ ਵੇਚਦਾ ਹੀ ਪੈਸੇ ਇਕੱਠੇ ਕਰ ਲਏ, 55,000 ਨੂੰ ਜਦੋਂ ਖਰੀਦਾਂਗੇ ਉਦੋਂ ਅਸੀਂ ਦੁਬਾਰਾ ਦੁਕਾਨਦਾਰੀ ਸ਼ੁਰੂ ਕਰ ਲਾਂਗੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਸੋਨਾ 91-92 ਹਜ਼ਾਰ ਤੋਂ ਟੱਪ ਗਿਆ ਸੀਗਾ, ਪਰ ਹੁਣ 88,000 ਤੇ ਆ ਗਿਆ ਆ। ਪਰ ਚੈਨਲਾਂ ਦੇ ਵਿੱਚ ਜਿਹੜੀ ਇਹ ਖਬਰਾਂ ਚੱਲ ਰਹੀਆਂ ਨੇ, ਉਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਸੋਨਾ 51,000 ਨੀਚੇ ਆ ਸਕਦਾ ਆ, ਜਾਂ ਕਈ ਚੈਨਲ ਇਹ ਵੀ ਦਿਖਾ ਰਹੇ ਨੇ ਵੀ 35 ਤੋਂ 36,000 ਸੋਨਾ ਡਾਊਨ ਹੋ ਸਕਦਾ ਆ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਇੱਕ ਤਾਂਘ ਜਿਹੀ ਹੋ ਗਈ ਹੈ। ਉਹ ਆਪਣਾ ਸੋਨਾ ਲਗਾਤਾਰ ਵੇਚਣ ਜਾ ਰਹੇ ਨੇ ਤੇ ਚਾਹੇ ਜਿਹਦੇ ਕੋਲ ਚਾਹੇ ਇੱਕ ਤੋਲਾ ਸੋਨਾ ਹੈ, ਚਾਹੇ ਅੱਧਾ ਤੋਲਾ ਸੋਨਾ, ਚਾਹੇ ਕੁਝ ਗ੍ਰਾਮ ਹੈਗੇ ਆ, ਉਹ ਵੀ ਵੇਚ ਰਿਹਾ, ਤੇ ਜਿਹਦੇ ਕੋਲ ਪਾਈਆਂ ਦੇ ਹਿਸਾਬ ਨਾਲ ਹੈਗੇ ਆ, 100 ਗ੍ਰਾਮ ਦੇ ਹਿਸਾਬ ਨਾਲ ਹੈਗਾ ਸੋਨਾ, ਉਹ ਵੀ ਆਪਣਾ ਸੋਨਾ ਜਿਹੜਾ ਹੈਗਾ ਫਟਾਫਟ ਵੇਚਣ ਦੇ ਵਿੱਚ ਲੱਗਿਆ ਹੋਇਆ। ਕਾਰਨ ਕੀ ਰਿਹਾ ਆ, ਸਾਡੇ ਨਾਲ ਜਾਣਕਾਰੀ ਦੇਣ ਵਾਸਤੇ ਗੌਰਵ ਵਰਮਾ ਜੀ ਮੌਜੂਦ ਨੇ, ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਆ। ਗੌਰਵ ਜੀ, ਪਹਿਲਾਂ ਸਵਾਗਤ ਹੈ ਤੁਹਾਡਾ Ludhiana Live ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੌਰਵ ਵਰਮਾ।
ਸਰ, ਇਹ ਦੱਸੋ ਵੀ ਸੋਨਾ 91-92 ਹਜ਼ਾਰ ਟੱਪ ਗਿਆ ਸੀਗਾ ਤੇ ਉਸ ਤੋਂ ਬਾਅਦ ਹੁਣ ਥੋੜਾ ਜਿਹਾ ਡਾਊਨ ਆਇਆ 88,000 ਤੇ ਕੁਝ ਚੈਨਲਾਂ ਦੇ ਵਿੱਚ ਖਬਰਾਂ ਵੀ ਚੱਲੀਆਂ ਵੀ 51,000 ਥੱਲੇ ਆ ਜਾਏਗਾ ਸੋਨਾ ਜਾਂ 35,000 ਥੱਲੇ ਆ ਜਾਏਗਾ, ਤੇ ਲੋਕਾਂ ਦੇ ਵਿੱਚ ਇੱਕ ਹੋੜ ਲੱਗ ਗਈ, ਜਿਹਨੂੰ ਕਹਿੰਦੇ ਨਾ ਭੇਡ ਚਾਲ ਆਪਾਂ ਕਹਿ ਦਿੰਦੇ ਆ। ਤੇ ਉਹ ਕੀ ਕਾਰਨ ਹੈ ਵੀ ਲੋਕ ਫਟਾਫਟ ਸੋਨਾ ਕਿਉਂ ਵੇਚਣ ਦੇ ਵਿੱਚ ਲੱਗੇ ਹੋਏ ਆ?
ਇਹ ਇੱਕ ਤਰ੍ਹਾਂ ਦਾ ਨਾ ਵਹਿਮ ਹੋ ਗਿਆ ਲੋਕਾਂ ਨੂੰ ਕਿ ਹਾਂ ਵੀ ਸੋਨਾ 55,000 ਰੁਪਏ ਆਇਆ ਨਾ, ਸੋ ਲਾਸਟ ਸੋਨਾ 93,000 ਰੁਪਏ ਲੱਗ ਚੁੱਕਿਆ ਵਾ ਤੇ ਇਹ ਨੀਚੇ ਘੱਟ ਕੇ ਹੋਰ ਨੀਚੇ ਆਇਆ ਨਾ, ਪਰ ਇੱਦਾਂ ਦਾ ਕੁਛ ਨਹੀਂ ਹੋਣਾ, ਪੈਨਿਕ ਹੋਣ ਦੀ ਲੋੜ ਕੋਈ ਨਹੀਂ ਹੈਗੀ। ਇੰਨਾ ਸੋਨਾ ਕਦੀ ਨਹੀਂ ਨੀਚੇ ਆ ਸਕਦਾ। ਇਸ ਕਰਕੇ ਆਪਣਾ ਤੁਸੀਂ ਹਰ ਕਸਟਮਰ ਜਿਹਨੇ ਨਹੀਂ ਵੀ ਨੀਡ ਹੈਗੀ, ਉਹ ਵੀ ਆਪਣਾ ਸੋਨਾ ਗੋਲਡ ਵੇਚੀ ਜਾ ਰਿਹਾ। ਇਹਨਾਂ ਨੂੰ ਤੁਸੀਂ ਮੰਨੋਗੇ ਲੋਕਾਂ ਨੇ ਜਿਹੜਾ ਵਿਆਹਾਂ ਲਈ, ਜਿਹਨੂੰ ਨਵੰਬਰ ਦਸੰਬਰ 'ਚ ਕਿਸੇ ਦੇ ਵਿਆਹ ਨੇ, ਉਹ ਵੀ ਲਿਆ ਲਿਆ ਕੇ ਸਾਨੂੰ ਸੋਨਾ ਵਾਪਸ ਕਰੀ ਜਾ ਰਿਹਾ ਜੀ, ਆਹ ਲਓ ਜੀ ਸੋਨਾ ਸਾਡਾ ਵੇਚ ਦਿਓ ਜੀ ਤੇ ਆਪਣਾ ਅਸੀਂ ਸਸਤੇ ਭਾਅ ਨੂੰ ਦੁਬਾਰਾ ਹੋਰ ਬਣਾ ਲਾਂਗੇ।
ਪਰ ਇਹ ਚੀਜ਼ ਵੱਲ ਪੈਨਿਕ ਨਾ ਹੋਵੋ, ਇਹ ਕੁਛ ਨਹੀਂ ਹੈਗਾ। ਇਹ ਬਸ ਇੱਕ ਤੁਹਾਨੂੰ ਫਰੋਡ ਚੱਲਦਾ ਪਿਆ ਵਾ ਕਿ ਹਾਂ ਨਿਊਜ਼ 'ਚ ਵੀ ਆ ਗਿਆ, ਬਟ ਕੁਛ ਨਹੀਂ ਇੱਦਾਂ ਦਾ ਹੋਣਾ। ਜੇ ਮੰਨ ਕੇ ਚਲੋ ਪਹਿਲਾਂ 70,000 ਭਾਅ ਸੀ, ਉਹ 93,000 ਭਾਅ ਲਾਸਟ ਲੱਗ ਗਿਆ। ਜੇ 22-23 ਹਜ਼ਾਰ ਘੱਟ ਚਲੇ ਗਿਆ, ਉੱਪਰ ਅਪ ਹੋ ਗਿਆ, ਤੇ 2-4 ਹਜ਼ਾਰ 5,000 ਘੱਟ ਵੀ ਗਿਆ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਤੁਹਾਡੇ ਕੋਲ ਬੈਨੀਫਿਟ ਕੀ ਆ? ਤੁਸੀਂ ਹੁਣ ਹੋਰ ਖਰੀਦੋ। ਜਿਹਦੇ ਕੋਲ ਤੁਹਾਡੀ ਹੈਗੀ ਆਮਦਨ ਹੈਗੀ, ਤੁਸੀਂ ਆਪਣਾ ਫਾਲਤੂ ਸੋਨਾ ਖਰੀਦ ਸਕਦੇ ਹੋ, ਕਿਉਂਕਿ ਇਹ ਵਧਣਾ ਹੀ ਹੈ, ਘਟਣਾ ਕਦੀ ਨਹੀਂ। ਅੱਜ ਤੱਕ ਤੁਸੀਂ ਪੁਰਾਣਾ ਵੀ ਹਿਸਟਰੀ ਦੇਖ ਲਓ, ਉਹ 'ਚ ਸੋਨਾ ਕਦੀ ਵੀ ਥੱਲੇ ਥੋੜ੍ਹੀ ਆਇਆ। ਜੇ 10-15 ਵੱਧ ਵੀ ਗਿਆ ਤਾਂ 2-4 ਹਜ਼ਾਰ ਘੱਟ ਵੀ ਗਿਆ ਤਾਂ ਉਹ 'ਚ ਕੋਈ ਵੱਡੀ ਗੱਲ ਥੋੜ੍ਹੀ ਆ। ਤੁਸੀਂ ਆਪਣਾ ਸਾਰਾ ਸੋਨਾ ਵੇਚੀ ਜਾ ਰਹੇ ਹੋ। ਇੰਨੀ ਸਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਭਾਜੀ ਇੰਨੇ ਕੁ ਫੋਨ ਆ ਰਹੇ, ਕਾਲ ਆ ਰਹੇ ਆ। That's it. ਇਹ ਹੋ ਰਿਹਾ ਪਿਆ ਵਾ ਇਸ ਟਾਈਮ ਲੋਕੀ ਆਪਣੇ ਰਿਸ਼ਤੇਦਾਰਾਂ ਕੋਲ ਸੋਨਾ ਮੰਗਦੇ ਆ ਕਿ ਭਾਜੀ ਸਾਨੂੰ 2 ਮਣ ਗਿਰਵੀ ਵਾਸਤੇ ਦੇ ਦਿਓ ਜੀ, ਤੁਹਾਨੂੰ 2-4 ਮਹੀਨੇ ਬਾਅਦ ਦੇ ਦਾਂਗੇ। ਉਹ ਸਾਨੂੰ ਵੇਚੀ ਜਾ ਰਹੇ ਜੀ। ਉਹ ਸਾਨੂੰ ਵੇਚ ਕੇ ਕਹਿ ਰਹੇ ਜੀ ਸਾਨੂੰ ਵੇਚ ਦਿਓ, ਅਸੀਂ ਉਹਨਾਂ ਨੂੰ ਡਬਲ ਬਣਾ ਦਾਂਗੇ, ਉਹਨਾਂ ਨੂੰ ਓਨਾ ਵਾਪਸ ਕਰ ਦਾਂਗੇ ਤੇ ਅਸੀਂ ਆਪਣਾ ਵਿੱਚੋਂ ਕੱਢ ਲਾਂਗੇ। ਹੁਣ ਥੋੜ੍ਹੇ ਦਿਨਾਂ ਦੀ ਗੱਲ ਆ, ਮੇਰੇ ਕੋਲ 150 ਗ੍ਰਾਮ ਸੋਨਾ ਵਿਕਣ ਆਇਆ ਪਰਸੋਂ ਜਿੱਥੇ, ਉਹ ਰਿਸ਼ਤੇਦਾਰਾਂ ਦਾ ਲਿਆ ਜੀ, ਸਹੁਰਿਆਂ ਦਾ ਲਿਆ ਕੇ ਜੀ, ਉਹ ਕਹਿ ਰਿਹਾ ਜੀ ਲਓ ਮੇਰਾ ਵੇਚ ਦਿਓ। ਚਲੋ ਉਸ ਕਿਹਾ ਠੀਕ ਹੈ ਜੀ। ਕਹਿੰਦਾ ਇਹਨਾਂ ਨੂੰ 2 ਮਹੀਨੇ ਬਾਅਦ 55,000 ਸੋਨਾ ਹੋਇਆ ਨਾ, ਅਸੀਂ ਆਪਣਾ ਸਾਡਾ ਬਾਰੋ ਬਾਰ ਬਣ ਜਾਣਾ। ਇਹ ਲੋਕਾਂ ਦੀ ਸੋਚ ਵੀ ਪੈਨਿਕ ਨਾ ਹੋਵੋ, ਇਹ ਕੁਛ ਨਹੀਂ ਹੋਣਾ, ਇਹ ਸਗੋਂ ਉਲਟਾ ਵੱਧ ਜਾਣਾ।
1997 ਦੇ ਵਿੱਚ ਸੋਨਾ 4600 ਰੁਪਏ ਸੀਗਾ ਸਿਰਫ ਤੇ ਸਿਰਫ, ਤੇ ਕੁਝ ਸਾਲਾਂ ਬਾਅਦ ਹੀ ਮਤਲਬ ਵੱਧਦਾ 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 ਅੱਜ 92 93 ਹਜ਼ਾਰ ਤੱਕ ਪਹੁੰਚ ਗਿਆ ਸੀਗਾ। ਤੇ ਇਹਦੇ ਵਿੱਚ ਹੁਣ ਮੰਨ ਲਓ ਅਮਰੀਕਾ ਦਾ ਵੀ ਕੋਈ ਰੋਲ ਹੈਗਾ ਜਾਂ ਸੋਨਾ ਖਰੀਦਣ ਵੇਚਣ ਦੇ ਵਿੱਚ, ਕੀ ਇਹ ਮੈਟਰ ਹੈਗਾ?
ਹਾਂਜੀ, ਮੇਨ ਮੁੱਦਾ ਅਮਰੀਕਾ ਦਾ। ਅਮਰੀਕਾ ਨੇ ਕੀ ਕੀਤਾ? ਅਮਰੀਕਾ ਨੇ ਕਿਹਾ ਕਿ ਅਸੀਂ ਸਾਰਾ ਗੋਲਡ ਵੇਚ ਰਹੇ ਹਾਂ ਜੀ, ਅਸੀਂ ਉਹਨੂੰ ਵੇਚ ਕੇ ਬਿਟਕੋਇਨ ਦੇ ਵਿੱਚ ਪੈਸੇ ਲਾ ਰਹੇ ਹਾਂ। ਤੇ ਲੋਕਾਂ ਨੂੰ ਕੀ ਹੋ ਗਿਆ ਕਿ ਹਾਂ ਉਹਨੇ ਕਹਿਤਾ, ਤੁਸੀਂ ਆਪ ਸਿਆਣੇ ਹੋ, ਅਮਰੀਕਾ ਸਾਡੇ ਤੋਂ 100 ਸਾਲ ਅੱਗੇ ਆ। ਜੋ ਸੋਚਦਾ ਸਾਡੇ ਤੋਂ 100 ਗੁਣਾ ਅੱਗੇ ਸੋਚ ਤੋਂ ਸੋਚਦਾ। ਕਿਹੜਾ ਬੰਦਾ ਵਾ ਜਿਹੜਾ ਆਪਣਾ ਸਾਰਾ ਕੁਝ ਦੱਸੀ ਜਾ ਰਿਹਾ ਕਿ ਮੈਂ ਆਹ ਵੇਚੂੰਗਾ ਜੀ, ਆਹ ਬਿਟਕੋਇਨ 'ਚ ਪੈਸੇ ਲਾਊਂਗਾ? ਤੁਸੀਂ ਆਪ ਸਿਆਣੇ ਹੋ, ਉਹਦੀ ਕੀ ਮਨਸ਼ਾ, ਉਹ ਆਪਾਂ ਨੂੰ ਕੁਝ ਨਹੀਂ ਸਮਝ ਆ ਰਿਹਾ ਕਿ ਇਹ ਨਹੀਂ ਹੋ ਸਕਦਾ। ਕੀ ਪਤਾ ਜਿਹੜਾ ਤੁਸੀਂ ਕਹਿੰਦੇ ਹੋ ਨਾ 80,000 ਰੁਪਏ ਗੋਲਡ ਆ ਜੀ, ਘਟ ਗਿਆ ਥੱਲੇ, 7-8 ਹਜ਼ਾਰ ਥੱਲੇ ਆ ਗਿਆ, ਇਹ ਨਹੀਂ ਪਤਾ ਤੁਹਾਨੂੰ 1.5-1.5 ਲੱਖ ਰੁਪਏ ਲੈਣਾ ਪੈਣਾ ਸੋਨਾ। ਜੋ ਉਹਨਾਂ ਦੀ ਮਨਸ਼ਾ, ਅਮਰੀਕਾ ਸਾਡੇ ਤੋਂ ਕਿੰਨੀ ਅੱਗੇ ਆ, ਉਹ ਕੁਛ ਨਾ ਕੁਛ ਕਰਕੇ ਤੁਹਾਨੂੰ ਰੋਲ ਅਦਾ ਕਰ ਰਿਹਾ। ਕਿਹੜੀ ਗੱਲੋਂ ਕਰ ਰਿਹਾ ਕਿ ਸਸਤਾ ਹੋ ਜੂ, ਸਸਤਾ ਹੋ ਜੂ, ਕਿਵੇਂ ਹੋ ਜੂ ਸਸਤਾ? ਮੈਟਲ ਹੈ, ਇੱਦਾਂ ਸਸਤਾ ਨਹੀਂ ਹੋ ਸਕਦਾ। ਤੁਸੀਂ ਪੈਨਿਕ ਨਾ ਹੋ, ਬਾਹਰੋਂ ਤੁਹਾਨੂੰ ਇੱਕੋ ਗੱਲ ਸਮਝਾ ਰਿਹਾ।
ਗੌਰਵ ਜੀ, ਕੀ ਲੱਗਦਾ ਵੀ ਇਹ ਜਿਹੜਾ ਸੋਨਾ ਸਸਤੇ ਹੋਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਵੀ ਮਹਿੰਗੇ ਰੇਟ 'ਚ ਸੋਨਾ ਖਰੀਦਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਲੱਗਦਾ ਨਹੀਂ ਹੈ ਵੀ ਇਹ ਕਿਤੇ ਬਾਹਰੀ ਦੇਸ਼ਾਂ ਦੀ ਜਾਂ ਵਿਦੇਸ਼ੀ ਤਾਕਤਾਂ ਦੀਆਂ ਇਹ ਕੋਈ ਚਾਲਬਾਜ਼ੀ ਵੀ ਹੋ ਸਕਦੀ ਹੈ?
ਸਾਰਾ ਕੰਮ ਹੀ ਵਿਦੇਸ਼ੀਆਂ ਦਾ ਜੀ। ਸਾਰੇ ਮੇਨ ਮੇਨ ਅਮਰੀਕਾ ਕੋਈ ਬੱਚਾ ਤਾਂ ਹੈ ਨਹੀਂ ਜਾਂ ਕੋਈ ਛੋਟਾ ਮੋਟਾ ਦੇਸ਼ ਤਾਂ ਹੈ ਨਹੀਂ ਜੋ ਆਪਣਾ ਸਾਰਾ ਕੁਝ ਤੁਹਾਨੂੰ ਪਹਿਲੇ ਦੱਸੀ ਜਾ ਰਿਹਾ। ਮੇਨ ਮੁੱਦਾ ਉਹਨਾਂ ਦਾ ਕੀ ਹੈ? ਤੁਹਾਡੇ ਕੋਲ ਸਾਰਾ ਜਿਹੜਾ ਵੀ ਦੇਸ਼ ਆਪਣੇ ਦੇਸ਼ 'ਚ ਸੋਨਾ ਨਾ, ਉਹ ਸਾਰਾ ਬਾਹਰ ਨਿਕਲਵਾ ਰਹੇ ਆ। ਤੁਸੀਂ ਮੰਨੋਗੇ ਵੱਡੀ ਵੱਡੀ ਏਜੰਸੀਆਂ ਦੇ ਬੰਦੇ ਇੱਥੋਂ ਸੋਨਾ ਬਾਹਰ ਜਾ ਰਿਹਾ, ਸਸਤੇ ਖਰੀਦ ਰਹੇ ਆ, ਤੁਸੀਂ ਵੇਚੀ ਜਾ ਰਹੇ ਹੋ, ਉਹ ਖਰੀਦ ਰਹੇ ਨੇ। ਉਹ ਸੋਨਾ ਬਾਹਰ ਚਲ ਜਾਣਾ। ਸਾਰਾ ਸੋਨਾ ਜਿਹੜਾ ਇੱਥੇ ਆਪਣੇ ਇੰਡੀਆ 'ਚ ਹੈ ਨਾ ਸੋਨਾ, ਇਹ ਸਾਰਾ ਬਾਹਰ ਜਾ ਰਿਹਾ। ਬਾਹਰ ਜਾ ਕੇ ਇਹ ਮਹਿੰਗੇ ਭਾਅ ਹੋਇਆ ਨਾ, ਠੀਕ ਹੈ ਜੀ। ਬਾਹਰ ਇਹੀ ਜਿਹੜਾ ਤੁਹਾਨੂੰ 80-80 ਹਜ਼ਾਰ ਨੂੰ ਸਾਰਾ ਤੁਹਾਡਾ ਦੇਸ਼ 'ਚ ਖਤਮ ਹੋ ਜਾਣਾ, ਕਿਉਂਕਿ ਸੋਨਾ ਹੀ ਫਿਰ ਅਮਰੀਕਾ ਕੋਲ ਰਹਿਣਾ, ਇੰਡੀਆ ਕੋਲ ਸੋਨਾ ਹੀ ਨਹੀਂ ਬਚਣਾ।
ਉਹ ਆਟੋਮੈਟਿਕ ਜਿਹਦੇ ਕੋਲ ਦੇਸ਼ 'ਚ ਸੋਨਾ ਆਊਗਾ, ਉਹੀ ਦੇਸ਼ ਅੱਗੇ ਵਧੂਗਾ। ਉਹਨੇ ਇੰਡੀਆ ਨੂੰ ਥੱਲੇ ਕਰਨਾ। ਬਾਰ-ਬਾਰ ਕਹਿ ਰਿਹਾ, ਸੋਨਾ ਨਾ ਵੇਚੋ, ਨਾ ਵੇਚੋ। ਇਹ ਅਮਰੀਕਾ ਸਾਰੇ ਉਹਨਾਂ ਦੀ ਚਾਲ ਨੇ, ਸੋਨਾ ਤੁਹਾਡੇ ਕੋਲ ਸਾਰਾ ਕਢਵਾ ਰਹੇ ਆ। ਹਰ ਘਰ 'ਚ ਸਭ ਤੋਂ ਜ਼ਿਆਦਾ ਇੰਡੀਆ 'ਚ ਸੋਨਾ ਵਾ, ਮਤਲਬ ਅਮਰੀਕਾ ਤੋਂ ਚਲੋ ਹੈਗਾ ਹੀ ਆ, ਇੰਡੀਆ 'ਚ ਬਹੁਤ ਸੋਨਾ ਵਾ। ਉਹ ਸਾਰਾ ਬਾਹਰ ਨਿਕਲਵਾ ਰਹੇ ਕਿ ਹਰ ਘਰੋਂ ਨਿਕਲੇ, ਕਿਉਂਕਿ ਲੇਡੀ ਜੈਂਟਸ ਕੋਲ ਬਹੁਤ ਸੋਨੇ ਨੇ, ਪੁਰਾਣੇ ਇਕੱਠੇ ਕੀਤੇ ਹੋਏ ਨੇ। ਇਸ ਕਰਕੇ ਉਹਨਾਂ ਦੀ ਸਾਜ਼ਿਸ਼ ਆ, ਤੁਸੀਂ ਉਹਨਾਂ ਵਿੱਚ ਨਾ ਫਸੋ।
ਗੌਰਵ ਜੀ, ਲੋਕ ਧੜਾ ਧੜ ਤੁਸੀਂ ਦੱਸਿਆ ਵੀ ਸੋਨਾ ਵੇਚ ਰਹੇ ਨੇ, ਤੇ ਤੁਹਾਡੇ ਕੋਲ ਕਿੰਨੇ ਕੁ ਕਸਟਮਰ ਆ ਜਾਂਦੇ ਨੇ ਦਿਹਾੜੀ ਦੇ ਵਿੱਚ, ਤੇ ਕੀ ਇੰਨੀ ਪੇਮੈਂਟ ਤੁਹਾਡੇ ਕੋਲ ਤਿਆਰ ਹੁੰਦੀ ਹੈ ਵੀ ਤੁਸੀਂ ਹੁਣ ਮੰਨ ਲਓ ਕੋਈ 100 ਗ੍ਰਾਮ ਵੇਚਣ ਆ ਗਿਆ, ਕੋਈ 50 ਗ੍ਰਾਮ ਵੇਚਣ ਆ ਗਿਆ, ਕੋਈ ਤੋਲਾ ਵੇਚਣ ਆ ਗਿਆ, ਇਹ ਤਾਂ ਪੇਮੈਂਟਾਂ ਲੱਖਾਂ ਦੇ ਵਿੱਚ ਹੁੰਦੀਆਂ ਨੇ, ਤੇ ਕਿੱਦਾਂ ਫਿਰ ਤੁਸੀਂ ਸਾਰਦੇ ਹੋ?
ਸਰ, ਪੇਮੈਂਟ ਦੀ ਪੂੰਜੀ ਤਾਂ ਲੱਗੀ ਹੁੰਦੀ ਆ, ਚਲੋ ਆਪਣੇ ਸਾਰਿਆਂ ਕੋਲ ਹੁੰਦੀ ਆ, ਪਰ ਇੰਨਾ ਕੁ ਸੋਨਾ ਵਿਕ ਰਿਹਾ, ਕਿੱਥੋਂ ਕੁ ਪੇਮੈਂਟ ਕਰ ਲਾਂਗੇ ਅਸੀਂ ਵੀ? ਪੇਮੈਂਟ ਰੱਖ ਕੇ ਕੀ ਕਰਨੀ ਆ? ਅਸੀਂ ਸੋਨਾ ਲੈ ਰਹੇ ਹਾਂ, ਅਸੀਂ ਵੀ ਅੱਗੇ ਬਾਇਰਾਂ ਨੂੰ ਵੇਚੀ ਜਾ ਰਹੇ ਹਾਂ, ਕਿਉਂਕਿ ਸਾਨੂੰ ਵੀ ਨਹੀਂ ਪਤਾ ਕੀ ਪਤਾ ਹਜ਼ਾਰ ਦੇ ਥੱਲੇ ਹੋ ਜੇ, ਸਾਡਾ ਪਿਆ ਪਿਆ ਨਾ ਘੱਟ ਜੇ, ਸਾਨੂੰ ਉਹ ਚੀਜ਼ ਦਾ ਡਰ ਆ। ਬਟ ਅੱਗੇ ਕੀ ਹੈ, ਜਿਹੜੇ ਹੋਲਸੇਲਰ ਨੇ ਉਹਨੇ ਲੈਣਾ ਬੰਦ ਕੀਤਾ ਹੋਇਆ, ਉਹਨਾਂ ਕੋਲ ਪੇਮੈਂਟ ਖਤਮ ਹੋ ਗਈ, ਕਿਉਂਕਿ ਇੱਕ ਤਰ੍ਹਾਂ ਦਾ ਹੁਆ ਹੀ ਬਹੁਤ ਆ। ਜਿਹਨੇ ਹੁਣ ਜਿਹਦੇ ਘਰ ਜਿੰਨਾ ਪਿਆ ਅਗਲਾ ਵੇਚੀ ਜਾ ਰਿਹਾ, ਪਾਗਲਾਂ ਤਰ੍ਹਾਂ ਵੇਚੀ ਜਾ ਰਿਹਾ, ਠੀਕ ਹੈ ਕਿ ਨਹੀਂ? ਪਰ ਪੇਮੈਂਟ ਅਸੀਂ ਕਿੱਥੋਂ ਲਿਆਵਾਂਗੇ? ਇਸ ਕਰਕੇ ਪੇਮੈਂਟ ਦੀ ਬਹੁਤ ਸ਼ੋਰਟੇਜ ਆਈ ਪਈ ਆ, ਕਿਤੇ ਨਹੀਂ ਪੇਮੈਂਟ ਮਿਲਦੀ। ਅੱਗੇ ਵੀ ਹੁਣ ਜਿਹੜਾ ਅੱਗੇ ਬੱਟਾ ਹੁੰਦਾ ਸੀ, 1000 1500 ਦਾ ਬੱਟਾ ਹੁੰਦਾ ਸੀ ਜੋ ਮਾਰਕੀਟ ਬੱਟਾ ਸੀ, ਹੁਣ 4-4 ਹਜ਼ਾਰ ਥੱਲੇ ਸੋਨਾ ਵਿਕ ਰਿਹਾ, ਲੋਕੀ ਤਾਂ ਵੀ ਵੇਚੀ ਜਾ ਰਹੇ ਆ। ਅਸੀਂ ਕਹਿ ਰਹੇ ਹਾਂ ਕਿ ਭਾਈ ਆ ਇਸ ਟਾਈਮ ਨੁਕਸਾਨ ਆ, ਨਾ ਵੇਚੋ। ਨਹੀਂ ਨਹੀਂ, ਵੇਚੋ ਵੇਚੋ, ਲੋਕਾਂ ਨੂੰ ਸਮਝ ਨਹੀਂ ਆ ਰਹੀ ਇਸ ਟਾਈਮ।
ਮਤਲਬ ਵੀ ਉਹ ਲੇਬਰ ਵੀ ਕੱਢਣੀ ਆ, ਪਾਲਿਸ਼ ਵੀ ਕੱਢਣੀ ਆ, ਬੱਟਾ ਤੁਸੀਂ ਉਸੇ ਨੂੰ ਕਹਿੰਦੇ ਹੋ?
ਉਹ ਬੱਟਾ ਹੁੰਦਾ, ਮਤਲਬ ਜਿਵੇਂ ਗੋਲਡ ਆ, ਉਹ ਨੀਚੇ ਮਾਰਕੀਟ ਤੋਂ ਬੱਟਾ ਵਿਕਦਾ, ਜਿਵੇਂ ਅਸੀਂ ਅੱਗੇ ਹੋਲਸੇਲਰ ਨੂੰ ਵੇਚਣਾ, ਉਹਦਾ ਬੱਟਾ ਹੁੰਦਾ। ਉਹ ਅੱਗੇ ਮੰਨ ਕੇ ਲਓ 500 700 ਬੱਟਾ ਹੁੰਦਾ ਸੀ, ਹੁਣ ਉਹ 15 2 2 3 3 ਹਜ਼ਾਰ ਰੁਪਏ ਬੱਟਾ ਵਾ।
ਅੱਛਾ, ਤਾਂ ਵੀ ਲੋਕੀ ਵੇਚੀ ਜਾਂਦੇ?
ਵੇਚੀ ਜਾ ਰਹੇ ਆ, ਕਿਉਂਕਿ ਪੇਮੈਂਟ ਨਹੀਂ ਹੈਗੀ। ਉਹ ਵੀ ਬਾਇਰ ਕਿੱਥੋਂ ਲੈਣਗੇ? ਅਗਲਾ ਬੱਟਾ ਘਟਾ ਕੇ ਲੈ ਰਿਹਾ ਕਿ ਅਸੀਂ ਆਹ ਰੇਟ ਆ, ਜਿਹਦੇ ਕੋਲ ਪੈਸੇ ਪਿਆ ਕਹਿੰਦਾ ਮੈਂ ਤਾਂ ਆਹ ਰੇਟ ਲਊਂਗਾ। ਸਾਨੂੰ ਅੱਗੇ ਅਸੀਂ ਤੁਹਾਡੇ ਕੋਲ ਲੈਣਾ ਸੀ, ਅੱਗੇ ਵੇਚਦੇ ਪਏ ਆ। ਕਿਉਂ? ਕਿਉਂਕਿ ਸਾਨੂੰ ਇਹ ਨਹੀਂ ਪਤਾ ਸਾਡੇ ਕੋਈ 2000 ਹੋਰ ਥੱਲੇ ਹੋ ਜੇ। ਇਸ ਕਰਕੇ ਕੋਈ ਫਾਇਦਾ ਨਹੀਂ, ਪੈਨਿਕ ਨਾ ਹੋਵੋ, ਗੋਲਡ ਨਾ ਵੇਚੋ। ਤੁਹਾਨੂੰ 1.5-1.5 ਲੱਖ ਰੁਪਏ 'ਚ ਖਰੀਦਣਾ ਪੈਣਾ ਦੁਬਾਰਾ ਇਹੀ ਚੀਜ਼, ਕਿਉਂਕਿ ਜਿਹਦੇ ਕੋਲ ਜਿੰਨਾ ਕੁ ਹੈਗਾ ਉਹ ਵੇਚ ਰਿਹਾ ਵਾ, ਮੁੜ ਕੇ ਰੇਟ ਮਹਿੰਗਾ ਹੋ ਜਾਣਾ।
ਸੋ ਸੁਨਿਆਰੇ ਵੀ ਬੜੇ ਪਰੇਸ਼ਾਨ ਨਜ਼ਰ ਆ ਰਹੇ ਨੇ, ਕਿਉਂਕਿ ਲੋਕ ਧੜਾਧੜ ਸੋਨਾ ਵੇਚਣ ਵਿੱਚ ਲੱਗੇ ਹੋਏ ਨੇ, ਪਰ ਸੁਨਿਆਰੇ ਵੀ ਜਿਹੜੀ ਪੇਮੈਂਟਾਂ ਉਹ ਕਿੱਥੋਂ ਦੇਣਗੇ? ਕਿਉਂਕਿ ਇਨਵੈਸਟਮੈਂਟ ਇਹਨਾਂ ਨੇ ਜ਼ਰੂਰ ਕੀਤੀ ਹੁੰਦੀ ਹੈ, ਲੱਖਾਂ ਦੇ ਹਿਸਾਬ ਨਾਲ ਇਨਵੈਸਟਮੈਂਟ ਕੀਤੀ ਹੁੰਦੀ ਹੈ ਸੁਨਿਆਰੇ ਦੇ ਕੰਮ ਦੇ ਵਿੱਚ, ਪਰ ਕਦੋਂ ਇੱਕ ਲਿਮਿਟ ਹੁੰਦੀ ਹੈ, ਲਿਮਿਟ ਤੋਂ ਜਦੋਂ ਟੱਪ ਜਾਂਦਾ ਬੰਦਾ ਤਾਂ ਫਿਰ ਉਹ ਪੇਮੈਂਟਾਂ ਕਿੱਥੋਂ ਆਉਣਗੀਆਂ? ਇਹਨਾਂ ਨੇ ਵੀ ਅੱਗੇ ਸੋਨਾ ਵੇਚਣਾ ਹੁੰਦਾ, ਉਹ ਅੱਗਿਓਂ ਜਿਹੜੇ ਬਾਇਰ ਨੇ ਜਾਂ ਜਿਹੜੇ ਖਰੀਦਣ ਵਾਲੇ ਨੇ, ਉਹਨਾਂ ਨੇ ਜਿਹੜਾ ਸੋਨਾ ਲੈਣਾ ਬੰਦ ਕਰ ਦਿੱਤਾ, ਪੇਮੈਂਟਾਂ ਅੱਗੋਂ ਨਹੀਂ ਆ ਰਹੀਆਂ। ਹੁਣ ਸੁਨਿਆਰਿਆਂ ਕੋਲ ਜਿਹੜੀ ਪੂੰਜੀ ਲਗਾਈ ਗਈ ਸੀਗੀ ਉਹ ਵੀ ਤਕਰੀਬਨ ਤਕਰੀਬਨ ਨਿਬੜ ਗਈ ਹੈ ਜਾਂ ਖਤਮ ਹੋ ਚੁੱਕੀ ਹੈ, ਤੇ ਲੋਕ ਜਿਹੜੇ ਲਗਾਤਾਰ ਸੋਨਾ ਵੇਚਣ ਦੇ ਵਿੱਚ ਲੱਗੇ ਹੋਏ ਨੇ। ਪਰ ਹੁਣ ਅਸੀਂ ਇਹ ਵੀ ਜਾਣਦੇ, ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਵੀ ਲੋਕੀ ਬੜੇ ਪੈਨਿਕ ਹੋ ਕੇ ਇੱਧਰ ਨੂੰ ਭੱਜੇ ਆ ਰਹੇ ਨੇ ਸੁਨਿਆਰਿਆਂ ਵੱਲੋਂ, ਚਾਹੇ ਕੋਈ ਛੋਟਾ ਸੁਨਿਆਰਾ, ਉਹਨਾਂ ਦੀ ਵੀ ਬੜੀ ਤੇਜ਼ੀ ਕਹਿ ਸਕਦੇ ਹਾਂ।
ਮੈਨੂੰ ਲੋਕਾਂ ਤੋਂ ਇਹੀ ਅਪੀਲ ਆ ਕਿ ਤੁਸੀਂ ਸੋਨਾ ਨਾ ਵੇਚੋ, ਇਹਨੂੰ ਆਪਣਾ ਸੰਭਾਲ ਕੇ ਰੱਖੋ, ਇਹ ਤੁਹਾਡੇ ਅੱਗੇ ਫਿਊਚਰ 'ਚ ਕੰਮ ਆਉਣਾ, ਠੀਕ ਹੈ ਜੀ। ਇਹ ਪੈਨਿਕ ਹੋ ਕੇ ਕੁਛ ਵੇਚਣ ਦੀ ਲੋੜ ਕੋਈ ਨਹੀਂ, ਜੋ ਚੱਲਦਾ 2-4 ਹਜ਼ਾਰ ਘੱਟ ਆ, ਸਗੋਂ ਤੁਹਾਡੇ ਕੋਲ ਪੇਮੈਂਟ ਪਈ ਹੈ, ਤੁਸੀਂ ਹੋਰ ਸੋਨਾ ਖਰੀਦੋ। ਬਟ ਉਹ ਚੀਜ਼ ਵੱਲ ਨਾ ਜਾਓ ਕਿ ਆਪਣਾ ਸਾਰਾ ਗੋਲਡ ਵੇਚ ਵੇਚ ਕੇ ਤੁਸੀਂ ਪੇਮੈਂਟ ਇਕੱਠੀ ਕਰੀ ਜਾਂਦੇ ਹੋ, ਮੁੜ ਕੇ ਤੁਹਾਡੀ ਪੇਮੈਂਟ ਵੀ ਖੁਰ ਜਾਣੀ ਹੈ ਅਤੇ ਮੁੜ ਕੇ ਤੁਹਾਨੂੰ ਸੋਨਾ ਵੀ 1.5 ਲੱਖ ਰੁਪਏ ਨੂੰ ਮਿਲਣਾ।
ਗੌਰਵ ਜੀ, ਇੱਕ ਗੱਲ ਦੱਸੋ, ਹੁਣ ਲੋਕਾਂ ਤੋਂ ਤੁਸੀਂ ਸੋਨਾ ਖਰੀਦਿਆ, ਤੁਹਾਡੇ ਕੋਲ ਤਾਂ ਬਹੁਤ ਇਕੱਠਾ ਹੋ ਗਿਆ ਹੋਣਾ ਸੋਨਾ। ਇਨ ਕੇਸ ਵੀ ਜੇ ਸੋਨੇ ਦਾ ਰੇਟ ਘਟ ਜਾਂਦਾ, ਸੱਚ ਵਿੱਚ ਸੱਚਮੁੱਚ ਹੀ ਘਟ ਜਾਂਦਾ ਆ, ਫਿਰ ਤਾਂ ਤੁਹਾਨੂੰ ਬਹੁਤ ਘਾਟਾ ਪੈ ਜਾਣਾ।
ਮੈਂ ਲੋਕਾਂ ਨੂੰ ਇਹ ਸਮਝਾਉਣਾ ਚਾਹੁੰਦਾ ਕਿ ਦੇਖੋ, ਤੁਸੀਂ ਕਹਿੰਦੇ ਹੋ ਤੁਹਾਡੇ ਘਰ 100 ਗ੍ਰਾਮ ਪਿਆ ਜਾਂ 200 ਗ੍ਰਾਮ ਪਿਆ ਜਾਂ ਜਿੰਨਾ ਵੀ ਹੈਗਾ ਤੁਹਾਡੇ ਕੋਲ, ਤੁਸੀਂ ਆਪਣਾ ਵੇਚ ਰਹੇ ਹੋ, ਠੀਕ ਹੈ। ਤੁਸੀਂ ਕਹਿੰਦੇ ਮੈਂ ਪ੍ਰੋਫਿਟ ਕਮਾ ਲੈਣਾ। ਜੇ ਪ੍ਰੋਫਿਟ ਦੀ ਇਹੀ ਗੱਲ ਹੁੰਦੀ, ਸਾਡੇ ਕੋਲ ਤਾਂ ਕਿਲੋਆਂ ਦੇ ਹਿਸਾਬ ਨਾਲ ਪਿਆ। ਅਸੀਂ ਨਾ ਵੇਚ ਕੇ 2 ਮਹੀਨੇ ਦੁਕਾਨ ਬੰਦ ਕਰ ਦਾਂਗੇ ਕਿ 2 ਮਹੀਨੇ ਦੁਕਾਨ ਬੰਦ ਕਰ ਦਿੰਦੇ, ਸੋਨਾ ਵੇਚਤਾ ਹੀ, ਪੈਸੇ ਇਕੱਠੇ ਕਰ ਲਏ, 55,000 ਨੂੰ ਜਦੋਂ ਖਰੀਦਾਂਗੇ ਉਦੋਂ ਅਸੀਂ ਦੁਬਾਰਾ ਦੁਕਾਨਦਾਰੀ ਸ਼ੁਰੂ ਕਰ ਲਾਂਗੇ। ਅਸੀਂ ਵੀ ਤਾਂ ਕਰ ਸਕਦੇ ਨਾ, ਸਾਨੂੰ ਕਾਹਦੀ ਟੈਨਸ਼ਨ ਆ? ਬਟ ਇਹ ਕੁਛ ਨਹੀਂ ਹੋਣਾ। ਇਹ ਤੁਹਾਨੂੰ ਜੋ ਡਰਾਵੇ ਦੇ ਦਿੱਤੇ ਜਾ ਰਹੇ ਕਿ ਹਾਂ ਵੀ ਘੱਟ ਜਾਣਾ, ਘੱਟ ਜਾਣਾ, ਲੋਕੀ ਪੈਨਿਕ ਹੋਈ ਜਾ ਰਹੇ ਆ, ਜਾਈ ਜਾ ਰਹੇ ਆ। ਹਰ ਬੰਦਾ ਜਿਹਦੇ ਕੋਲ ਨਹੀਂ ਵੀ, ਉਹ ਵੀ ਆਂਢ ਗੁਆਂਢ ਤੋਂ ਇਕੱਠਾ ਕਰ ਕਰਕੇ ਜੀ ਤੁਹਾਨੂੰ ਅਸੀਂ ਮੋੜ ਦਾਂਗੇ ਜੀ, 2 ਮਹੀਨੇ ਬਾਅਦ ਮੋੜ ਦਾਂਗੇ, ਕਿ ਸਾਨੂੰ ਸੋਨਾ ਤੇ 2 ਮਹੀਨੇ ਤੁਹਾਨੂੰ ਇੰਨਾ ਸੋਨਾ ਅਸੀਂ ਮੋੜ ਦਾਂਗੇ, ਅਸੀਂ ਉਹਦੇ 'ਚ ਪ੍ਰੋਫਿਟ ਕਮਾ ਲਈਏ। ਪੈਨਿਕ ਨਾ ਹੋਵੋ ਪਲੀਜ਼, ਰਿਕੁਐਸਟ ਵਾਲੀ ਗੱਲ ਆ, ਆਪਣਾ ਸਮਝੋ ਸਮਝੋ।
ਠੀਕ ਹੈ ਜੀ। ਸੋ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਗੌਰਵ ਵਰਮਾ ਜੀ ਨੇ। ਸੋ ਲੋਕਾਂ ਨੂੰ ਇਹੀ ਅਪੀਲ ਹੈ ਵੀ ਤੁਸੀਂ ਪੈਨਿਕ ਨਾ ਹੋਵੋ ਤੇ ਆਪਣਾ ਸੋਨਾ ਜਿਹੜਾ ਹੈਗਾ ਸੰਭਾਲ ਕੇ ਰੱਖੋ। ਫਿਲਹਾਲ ਦੀ ਘੜੀ ਰੇਟ ਕੋਈ ਨਹੀਂ ਘਟਣ ਵਾਲੇ ਨਜ਼ਰ ਆ ਰਹੇ, ਕਿਉਂਕਿ ਸੋਨੇ ਦਾ ਰੇਟ ਹਮੇਸ਼ਾ ਵਧਿਆ ਹੀ ਹੈ। ਸੋ ਇਹ ਕਿਸੇ ਬਾਹਰੀ ਦੇਸ਼ਾਂ ਦੀ ਸਾਜ਼ਿਸ਼ ਵੀ ਹੋ ਸਕਦੀ ਹੈ, ਜਿਹਦੇ ਵਿੱਚ ਉਹ ਤੁਹਾਡੇ ਕੋਲੋਂ ਸੋਨਾ ਖਰੀਦ ਕੇ ਤੇ ਉਸ ਤੋਂ ਬਾਅਦ ਮਹਿੰਗੇ ਆ ਰੇਟਾਂ ਦੇ ਵਿੱਚ ਤੁਹਾਨੂੰ ਹੀ 1.5 ਲੱਖ ਦੇ ਵਿੱਚ ਸੋਨਾ ਵੇਚਣਗੇ। ਸੋ ਇਸ ਕਰਕੇ ਤੁਸੀਂ ਆਪਣੀ ਜਿਹੜਾ ਹੈਗਾ ਸੋਨਾ ਨੂੰ ਸੰਭਾਲ ਕੇ ਰੱਖੋ ਤੇ ਇਹੋ ਜਿਹੀਆਂ ਜਿਹੜੀਆਂ ਅਫਵਾਹਾਂ ਤੋਂ ਜਿਹੜਾ ਹੈਗਾ ਬਚ ਕੇ ਰਹੋ। ਇਸ ਵੀਡੀਓ ਬਾਰੇ ਤੁਹਾਡਾ ਕੀ ਵਿਚਾਰ ਹੈ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ ਹੈ। ਅਗਲੀ ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana Live।